ਪਾ ਲਓ ਜੀ ਬੋਲੀ। ਮੈਡਮ, ਪਾ ਲਓ, ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਹਾਂਜੀ, ਨਗਰ ਭੜੀ ਮਾਨਸਾ ਦੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਬਜ਼ੁਰਗ ਮਾਤਾਵਾਂ, ਭੈਣਾਂ, ਭਰਜਾਈਆਂ, ਬੀਬੀਆਂ ਤੇ ਬੱਚੀਆਂ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਸ ਤੀਆਂ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਬੜੀ ਖੁਸ਼ੀ ਹੁੰਦੀ ਹੈ ਜਦੋਂ ਏਦਾਂ ਦੇ ਮੇਲਿਆਂ ਦੇ ਵਿੱਚ ਆਉਣ ਦਾ ਮੌਕਾ ਮਿਲਦਾ, ਕਿਉਂਕਿ ਇਹ ਜਿਹੜਾ ਆਪਣਾ ਸੱਭਿਆਚਾਰ ਹੈ, ਇਹ ਮੈਨੂੰ ਲੱਗਦਾ ਪੁਰਾਣੇ ਸੱਭਿਆਚਾਰ ਨੂੰ ਤਾਂ ਭੁੱਲ ਹੀ ਗਏ ਸੀ ਹੁਣ ਦੇ ਬੱਚੇ। ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਵੀ ਤੀਜ ਜਾਂ ਤੀਆਂ ਕੀ ਹੁੰਦੀਆਂ, ਫਰਕ ਨਹੀਂ ਸੀ ਕਈ ਵਾਰ ਪਤਾ ਲੱਗਦਾ। ਪਰ ਮੈਨੂੰ ਲੱਗਦਾ ਪਿਛਲੇ ਸਾਲ ਨਾਲੋਂ ਇਸ ਸਾਲ ਇਸ ਤੀਆਂ ਦੇ ਤਿਉਹਾਰ ਨੂੰ ਵੱਧ ਚੜ੍ਹ ਕੇ ਧੀਆਂ ਨੇ ਮਨਾਇਆ। ਅਸਲ ਇਹ ਮੇਲਾ ਧੀਆਂ ਦਾ ਹੁੰਦਾ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਕਈ ਕਹਾਣੀਆਂ ਜੁੜਦੀਆਂ ਨੇ ਇਹਨਾਂ ਦੇ ਨਾਲ। ਪਰ ਮੇਨ ਮੈਂ ਤਾਂ ਇੱਕੋ ਹੀ ਗੱਲ ਕਹਿਣੀ ਹੁੰਦੀ ਆ ਬਈ ਇਸ ਮੇਲੇ ਦੇ ਵਿੱਚ ਜਦੋਂ ਸਾਉਣ ਦਾ ਮਹੀਨਾ ਆਉਂਦਾ ਨਾ, ਧੀਆਂ ਆਪਣੇ ਵੀਰ ਨੂੰ ਉਡੀਕਦੀਆਂ ਨੇ ਵੀ ਸੰਧਾਰਾ ਲੈ ਕੇ ਆਊਗਾ, ਲੈ ਕੇ ਜਾਊਗਾ, ਤੀਆਂ ਤੇ ਜਾਵਾਂਗੇ। ਤੇ ਦਿਲ ਦੇ ਜਿਹੜੇ ਹਾਵ ਭਾਵ ਨੇ, ਦਿਲ ਦੇ ਵਲਵਲੇ ਨੇ, ਉਹਨਾਂ ਨੂੰ ਆਪਣੀਆਂ ਸਹੇਲੀਆਂ ਨਾਲ ਸਾਂਝੇ ਕਰਾਂਗੇ, ਆਪਣੀਆਂ ਭੈਣਾਂ ਨਾਲ ਸਾਂਝੇ ਕਰਾਂਗੇ। ਬੜੇ ਦਿਨਾਂ ਤੋਂ ਵਿਛੜੀਆਂ ਧੀਆਂ ਭੈਣਾਂ ਇਹ ਮਿਲਦੀਆਂ ਨੇ ਏਦਾਂ ਦੇ ਮੇਲਿਆਂ ਤੇ, ਕਿਉਂਕਿ ਬਹੁਤ ਖੁਸ਼ੀ ਹੁੰਦੀ ਹੈ ਕਿ ਜਿਹੜਾ ਇਹ ਪੰਜਾਬ ਆ ਦੁਬਾਰਾ ਫੇਰ ਰੰਗਲਾ ਪੰਜਾਬ ਬਣ ਗਿਆ। ਏਦਾਂ ਦੇ ਮੇਲੇ, ਕਿਉਂਕਿ ਬਹੁਤ ਪਿੰਡਾਂ ਦੇ ਵਿੱਚ ਮੈਂ ਮੇਲੇ ਤੇ ਗਈ ਹਾਂ, ਮੈਨੂੰ ਬੜਾ ਵਧੀਆ ਲੱਗਿਆ ਕਿ ਜ਼ਰੂਰ ਹੋ ਗਿਆ ਸੀਗਾ ਆਪਣੇ ਸੱਭਿਆਚਾਰ ਨੂੰ, ਕਿਉਂਕਿ ਆਪਣਾ ਵਿਰਸਾ, ਆਪਾਂ ਗੁਰੂਆਂ ਪੀਰਾਂ ਦੀ ਧਰਤੀ ਤੇ ਰਹਿੰਦੇ ਆ, ਕਿਉਂਕਿ ਆਪਣਾ ਵਿਰਸਾ ਬੜਾ ਮਹਾਨ ਹੈ। ਆਪਣੇ ਬੱਚੇ ਨੇ ਜਿਹੜੇ, ਇਹ ਮੈਨੂੰ ਲੱਗਦਾ ਨਿਮਰਤਾ, ਸਹਿਣਸ਼ੀਲਤਾ ਸਾਰੀ ਉਹ ਭੁੱਲ ਚੁੱਕੇ ਸੀ। ਇਹ ਐਦਾਂ ਦੇ ਮੇਲੇ ਨੇ ਜਿੱਥੋਂ ਆਪਾਂ ਸਾਰਾ ਕੁਝ ਸਿੱਖਦੇ ਆ, ਪਰ ਸਿੱਖਦੇ ਕਿੱਥੇ ਆ? ਬਜ਼ੁਰਗਾਂ ਤੋਂ ਸਿੱਖਦੇ ਆ। ਕਿੰਨੀ ਖੁਸ਼ੀ ਹੋਈ, ਬੀਬੀਆਂ ਇੰਨੀਆਂ ਬਜ਼ੁਰਗ ਨੇ, ਇਹਨਾਂ ਨੂੰ ਇੰਨੀਆਂ ਪੁਰਾਣੀਆਂ ਬੋਲੀਆਂ ਯਾਦ ਨੇ, ਕਿਉਂਕਿ ਮੈਂ ਕਦੇ ਵਿਹਲਾ ਟਾਈਮ ਕੱਢ ਕੇ ਤੁਹਾਨੂੰ ਜ਼ਰੂਰ ਮਿਲ ਕੇ ਜਾਊਂਗੀ, ਕਿਉਂਕਿ ਮੈਂ ਅਕਸਰ ਬੀਬੀਆਂ ਕੋਲੇ ਬੈਠਦੀ ਹੁੰਦੀ ਆ, ਬੜਾ ਕੁਝ ਸਿੱਖਦੇ ਆ, ਕਿਉਂਕਿ ਇਹਨਾਂ ਦੀਆਂ ਉਮਰਾਂ ਵੱਡੀਆਂ ਤਾਂ ਹੀ ਨੇ, ਇਹਨਾਂ 'ਚ ਸਹਿਣਸ਼ੀਲਤਾ ਬਹੁਤ ਸੀ, ਇਹਨਾਂ 'ਚ ਨਿਮਰਤਾ ਬਹੁਤ ਸੀ, ਕਿਉਂਕਿ ਸਾਂਝੇ ਪਰਿਵਾਰ ਚਲਾਉਂਦੀਆਂ ਸੀ। ਪਰ ਮੋਬਾਈਲਾਂ ਨੇ, ਅਜੋਕੇ ਯੁੱਗ ਨੇ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਪਰੇ ਕਰਤਾ ਸੀ। ਪਰ ਆਪਾਂ ਧੰਨਵਾਦ ਕਰਦੇ ਹਾਂ ਮਾਨਯੋਗ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆਪਣੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣ ਦਾ ਬੀੜਾ ਚੁੱਕਿਆ ਸੀ ਤੇ ਰੰਗਲਾ ਪੰਜਾਬ ਬਣਦਾ ਜਾ ਰਿਹਾ। ਮੈਨੂੰ ਲੱਗਦਾ ਬਣ ਹੀ ਗਿਆ। ਜਦੋਂ ਏਦਾਂ ਦੇ ਤੁਹਾਡੇ ਮੇਲੇ ਲੱਗਣ ਲੱਗ ਗਏ ਨਾ, ਤਾਂ ਆਪੇ ਹੀ ਲੱਗਣ ਲੱਗਦਾ ਵੀ ਮਨ ਦੇ ਵਿੱਚੋਂ ਆਪਣੇ ਜਿੰਨਾ ਵੀ ਕੁੜੱਤਣ ਹੈ, ਜਿੰਨੇ ਵੀ ਆਪਣੇ ਵਿੱਚ ਆਪਸੀ ਸਹਿਯੋਗ ਦੀ ਭਾਵਨਾ ਘਟੀ ਸੀ, ਉਹ ਵਧਣ ਲੱਗ ਗਈ ਇਹਨਾਂ ਮੇਲਿਆਂ ਤੇ ਆ ਕੇ। ਸੋ ਮੈਂ ਇੱਕ ਬੀਬੀ ਬੇਟੀਆਂ ਨੂੰ ਵਿਚਾਰੀਆਂ ਨੂੰ ਗੁਜ਼ਾਰਿਸ਼ ਕਰੂੰਗੀ, ਛੋਟੀਆਂ ਨੂੰ, ਵੀ ਏਦਾਂ ਦੇ ਬਜ਼ੁਰਗਾਂ ਕੋਲ ਬੈਠਿਆ ਕਰੋ, ਇਹਨਾਂ ਤੋਂ ਪੁਰਾਣੀਆਂ ਕਹਾਣੀਆਂ ਸੁਣਿਆ ਕਰੋ, ਜਿਹਦੇ ਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਅੱਗੇ ਹੁੰਦਾ ਸੀਗਾ ਸੱਸਾਂ ਤੇ ਬੜੀਆਂ ਬੋਲੀਆਂ ਪੈਂਦੀਆਂ ਹੁੰਦੀਆਂ ਸੀ, ਪਰ ਹੁਣ ਤਾਂ ਜ਼ਮਾਨਾ ਮਾਡਰਨ ਆ ਗਿਆ। ਸੱਸਾਂ ਮਾਡਰਨ ਹੋ ਗਈਆਂ, ਨੂੰਹਾਂ ਮਾਡਰਨ ਹੋ ਗਈਆਂ। ਹਾਂ, ਕਿਉਂਕਿ ਹੁਣ ਤਾਂ ਸੱਸਾਂ ਇੱਕ ਸਹੇਲੀਆਂ ਵਾਂਗ ਹੀ ਰਹਿਣ ਲੱਗ ਗਈਆਂ ਨੇ, ਕਿਉਂਕਿ ਜੇ ਅਸਲ ਮਾਂ ਸੱਸ ਆ, ਮੈਂ ਇੱਕ ਗੱਲ ਜ਼ਰੂਰ ਕਹਿਣੀ ਹੁੰਦੀ ਆ, ਜਦੋਂ ਆਪਾਂ ਆ ਗਏ ਨਾ ਤੇ ਜੇ ਸੱਸ ਆਪਾਂ ਨੂੰ ਥੋੜਾ ਘੂਰੂਗੀ ਤਾਂ ਪਿਆਰ ਵੀ ਵੱਧ ਕਰੂਗੀ। ਸੱਸਾਂ ਦੇ ਆਪਾਂ ਬੱਚਿਆਂ ਦੇ ਮਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਭਰਨੀ ਆ ਵੀ ਆਪਣੀਆਂ ਸੱਸਾਂ ਹੀ ਧਰਮ ਦੀਆਂ ਮਾਵਾਂ ਨੇ। ਇੱਕ ਮਾਂ ਨੇ ਤਾਂ ਆਪਾਂ ਨੂੰ ਤੋਰਤਾ, ਪਰ ਇਹਨਾਂ ਦੇ ਕੋਲ ਜਦੋਂ ਆਪਾਂ ਸਿੱਖਦੇ ਹਾਂ ਬਹੁਤ ਕੁਝ, ਤਾਂ ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਮਤਲਬ ਸ਼ਾਂਤੀਪੂਰਵਕ ਚੱਲ ਪੈਂਦੀ ਹੈ। ਸੋ ਭੜੀ ਮਾਨਸਾ ਦੀ ਸਾਰੀ ਗ੍ਰਾਮ ਪੰਚਾਇਤ ਨੂੰ, ਯੁਵਕ ਸੇਵਾਵਾਂ ਦੇ ਜਿੰਨੇ ਮੈਂਬਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਮੈਨੂੰ ਮੌਕਾ ਦਿੱਤਾ, ਕਿਉਂਕਿ ਮੈਂ ਤਾਂ 5 ਵਜੇ ਰੈਡੀ ਹੋ ਗਈ ਸੀ, ਫਿਰ ਕਹਿੰਦੇ ਜੀ ਥੋੜਾ ਜਿਹਾ ਲੇਟ ਆਇਓ, ਫਿਰ ਅਸੀਂ ਬੈਠ ਕੇ ਗੱਲਾਂ ਮਾਰਨ ਲੱਗੇ, ਕਿਉਂਕਿ ਰੱਖੜੀ ਦਾ ਤਿਉਹਾਰ ਵੀ ਸੀਗਾ ਅੱਜ। ਇਹ ਵੀ ਇੱਕ ਭੈਣ ਭਰਾ ਦਾ ਨਿੱਘੇ ਰਿਸ਼ਤੇ ਦਾ ਜਿਹੜਾ ਹੈਗਾ ਤਿਉਹਾਰ ਹੈ ਕਿਉਂਕਿ ਇਹ ਵੀ ਵੱਧ ਗਿਆ, ਇਹ ਵੀ ਬੱਚਿਆਂ ਨੂੰ ਹੁਣ ਪਤਾ ਲੱਗਣ ਲੱਗ ਗਿਆ। ਸੋ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਵੱਧ ਮੁਬਾਰਕਾਂ ਮੈਂ ਇਹਨਾਂ ਬਜ਼ੁਰਗ ਬੀਬੀਆਂ ਨੂੰ ਦਿੰਦੀ ਆ, ਕਿਉਂਕਿ ਇੰਨੀਆਂ ਬਜ਼ੁਰਗ ਹੋ ਕੇ ਜਦੋਂ ਇਹਨਾਂ ਨੂੰ ਇੰਨੀਆਂ ਬੋਲੀਆਂ ਯਾਦ ਨੇ, ਇੰਨਾ ਨੱਚਦੇ ਨੇ, ਤਾਂ ਦੇਖੋ ਵੀ ਜਵਾਨੀ ਪਹਿਰ ਇਹਨਾਂ 'ਚ ਕਿੰਨਾ ਜੋਸ਼ ਹੋਊਗਾ। ਅੱਜ ਕੱਲ੍ਹ ਦੇ ਬੱਚੇ ਤਾਂ ਮੈਨੂੰ ਲੱਗਦਾ ਦੋ ਗੇੜੇ ਦੇ ਕੇ ਥੱਕ ਜਾਂਦੇ ਨੇ।
ਨੂੰ ਦੀ ਦੇਣਾ ਬਾਬਲਾ, ਨੌਕਰ ਨੂੰ ਦੀ ਦੇਣਾ ਬਾਬਲਾ।
ਹਾਲੀ ਪੁੱਤ ਬਥੇਰੇ ਨੀ, ਨੌਕਰ ਨੇ ਤਾਂ ਚੱਕਣਾ ਬਿਸਤਰਾ।
ਹੋ ਗਏ ਕੰਢੀ ਦੇ ਨੇੜੇ।
ਮੈਂ ਤੈਨੂੰ ਵਰਜ ਰਹੀ ਦਈ ਨਾ ਬਾਬਲਾ ਵੇ, ਮੈਂ ਤੈਨੂੰ ਵਰਜ ਰਹੀ ਦਈ ਨਾ ਬਾਬਲਾ।